ਡੀਐਫਓ ਪਟਿਆਲਾ ਬੋਲਦਾ ਜੀ ਮੈਡਮ ਮੈਂ ਲੱਖਾ ਸਿੰਘ ਸਿਧਾਨਾ ਬੋਲਦਾ ਜੀ ਅਸੀਂ ਫਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਐ ਸਰਹੰਦ ਨੂੰ ਸੜਕ ਉੱਥੇ ਖੜੇ ਆ ਉੱਥੇ ਨਾਲ ਰੁੱਖ ਪੱਟੇ ਜਾ ਰਹੇ ਆ ਸੜਕ ਚੌੜੀ ਕਰਨੀ ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਜਿਹੜੀ ਪੀਸੀਏ ਹੈਗੀ ਆ ਪੀਐਸਸੀ ਪੀਐਸਸੀ ਹੈਗੀ ਆ ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ ਜੋ ਰੂਲ ਨੇ ਉਹ ਲਾਗੂ ਹੋਣੇ ਚਾਹੀਦੇ ਆ ਉਹਦੀ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਪੀ ਨੇ ਨੋਟਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ ਦਰਖਤ ਲਾਉਣ ਲਈ ਉਹ ਜ਼ਮੀਨ ਕਵੈਰ ਕਰੋ ਜਿਹੜੇ ਛੋਟੇ ਰੁੱਖ ਨੇ 4 4 5 5 ਇੰਚ ਦੇ ਛੋਟੇ ਖੜੇ ਉਹਨਾਂ ਨੂੰ ਖੋਕ ਕੇ ਕਿਤੇ ਹੋਰ ਲਾਓ ਟ੍ਰਾਂਸਪਲਾਂਟ ਕਰੋ ਪਾਸੇ ਲਿਜਾ ਕੇ ਪਰ ਇੱਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ 25 26000 ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ ਦਸਾਂ ਦਿਨਾਂ ਦੇ ਵਿੱਚ ਕਿ 26000 ਦਰਖਤਾਂ 'ਚ ਉਹ ਦਰਖਤ ਨੇ ਜਿਹੜੇ 50 50 ਸਾਲ ਪੁਰਾਣੇ ਖੜੇ ਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਰੁੱਖਾਂ ਦੀ ਕਟਾਈ ਦਾ ਕੰਮ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਜੋ ਵੱਡੇ ਰੋਡ ਹਾਈਵੇ ਬਣ ਰਹੇ ਨੇ ਉਹਨਾਂ ਨੂੰ ਬਣਾਉਣ ਦੇ ਲਈ ਦੋਸਤੋ ਜੋ ਪੁਰਾਣੇ 100 100 200 200 ਸਾਲ ਪੁਰਾਣੇ ਜੋ ਰੁੱਖ ਲੱਗੇ ਨੇ ਉਹ ਵੀ ਕੱਟੇ ਜਾ ਰਹੇ ਨੇ ਉਥੇ ਦੋਸਤੋ ਪਟਿਆਲਾ ਸਰਹੰਦ ਰੋਡ ਤੇ ਰੋਡ ਨੂੰ ਚੌੜਾ ਕਰਨ ਦੇ ਲਈ ਜੋ 25000 ਰੁੱਖ ਹੈ ਦੋਸਤੋ ਉਸ ਨੂੰ ਕੱਟਣ ਦੀ ਸਰਕਾਰ ਤਿਆਰੀ ਕਰ ਰਹੀ ਹੈ ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਲਖੇ ਸਿਧਾਣੇ ਨੇ ਮੋਰਚਾ ਲਾਇਆ ਹੈ ਤੇ ਸਰਕਾਰਾਂ ਵਿਰੁੱਧ ਆਪਣੀ ਆਵਾਜ਼ ਬੁਲੰਦ ਕੀਤੀ ਹੈ ਤੇ ਲਖੇ ਸਿਧਾਣੇ ਦਾ ਕਹਿਣਾ ਹੈ ਕਿ ਦੋਸਤੋ ਜੋ ਇਹ 25000 ਰੁੱਖ ਹੈ ਇਸ ਨੂੰ ਨਾ ਕੱਟਿਆ ਜਾਵੇ ਇਹ ਦੋਸਤੋ ਪੂਰਾ ਮਾਮਲਾ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਸਤ ਸ੍ਰੀ ਅਕਾਲ ਜੀ ਡੀ ਐਫਓ ਪਟਿਆਲਾ ਬੋਲਦਾ ਜੀ ਮੈਡਮ ਮੈਂ ਲੱਖਾ ਸਿੰਘ ਸਿਧਾਨਾ ਬੋਲਦਾ ਜੀ ਅਸੀਂ ਫਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਐ ਸਰਹੰਦ ਨੂੰ ਸੜਕ ਉੱਥੇ ਖੜੇ ਆ ਉੱਥੇ ਨਾ ਰੁੱਖ ਪੱਟੇ ਜਾ ਰਹੇ ਆ ਸੜਕ ਚੌੜੀ ਕਰਨੀ ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਇਹ ਸਾਨੂੰ ਕਹਾਰੀ ਚੀਜ਼ ਜਿਹੜੀ ਪੀਸੀਏ ਹੈਗੀ ਆ ਪੀਐਸਸੀ ਪੀਐਸਸੀ ਹੈਗੀ ਆ ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ ਜੋ ਰੂਲ ਨੇ ਉਹ ਲਾਗੂ ਹੋਣੇ ਚਾਹੀਦੇ ਆ ਉਹਦੇ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਪੀ ਨੇ ਨੋਟਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ ਦਰਖਤ ਲਾਉਣ ਲਈ ਉਹ ਜ਼ਮੀਨ ਕਵੈਰ ਕਰੋ ਜਿਹੜੇ ਛੋਟੇ ਰੁੱਖ ਨੇ 4 4 5 5 ਇੰਚ ਦੇ ਛੋਟੇ ਖੜੇ ਉਹਨਾਂ ਨੂੰ ਖੋਖ ਕੇ ਕਿਤੇ ਹੋਰ ਲਾਓ ਟ੍ਰਾਂਸਪਲੈਂਟ ਕਰੋ ਪਾਸੇ ਲਿਜਾ ਕੇ ਪਰ ਇੱਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ 25 26 ਹਜ਼ਾਰ ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ 10 ਦਿਨਾਂ ਦੇ ਵਿੱਚ ਤੇ 26 ਹਜ਼ਾਰ ਦਰਖਤਾਂ ਉਹ ਦਰਖਤ ਨੇ ਜਿਹੜੇ 50 50 ਸਾਲ ਪੁਰਾਣੇ ਖੜੇ ਆ ਹਾਂਜੀ ਸੋਨ ਨੂੰ ਅਸੀਂ ਪੇ ਦਿੰਨੇ ਆ ਜੀ ਜੋ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਅਪੋਸ ਜਾਰੀ ਕੀਤਾ ਹੈ ਇਹਨਾਂ ਨੂੰ ਭੇਜਿਆ ਹੋਇਆ ਹੈ ਤੇ ਆਪਣੀ ਇੱਕ ਮਿੰਟ ਦੀ ਮੈਡਮ ਇੱਕ ਮਿੰਟ ਸਾਡੇ ਕਪੜਾ ਲੋੜਾ ਜੀ ਨਾਲ ਗੱਲ ਕਰਿਓ ਜੀ ਹਲੋ ਹਾਂ ਜੀ ਲੱਗਦਾ ਤੁਹਾਨੂੰ ਅਸੀਂ ਕੱਲ ਨਾ ਜਿਹੜੀ ਤੁਹਾਡੀ ਈਮੇਲ ਆਈਡੀ ਹੈਗੀ ਉਹਦੇ ਤੇ ਭੇਜਿਆ ਹੋਇਆ ਹੈ ਪਰ ਇਹ ਤਾਂ ਹੈ ਕਿ ਜੋ ਦਰਖਤ काटे ਜਾ ਰਹੇ ਹਨ ਆਪ ਵੀ ਬਾਤ ਹਾਂ ਜੀ ਇਹ ਨੋਟਿਸ ਦੇਖ ਕੇ ਕਿੰਨੀ ਦੇ ਅੱਛਾ ਆ ਨੋਟਿਸ ਚੈੱਕ ਕਰੋ ਜੀ ਦਰਖਤ ਨਾ ਬਟਾਓ ਅਸੀਂ ਦਰਖਤ ਨਹੀਂ ਬਟਣ ਦੇਵਾਂਗੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ ਤੁਸੀਂ ਵੀ ਕਰੇ ਲੰਗੇ ਹੋਵੋਗੇ ਸੜਕ ਦੇ ਉੱਤੋਂ ਦੀ ਤਾਂ ਦਰਵਾਜ਼ਾ ਬਣਿਆ ਵਸਾ ਸਾਰੀ ਸੜਕ ਦੇ ਧੁਰ ਤੋਂ ਕਰ ਈਮੇਲ ਦੀ ਬਾਤ ਹੋਣੀ ਆ ਪਟਿਆਲਾ ਤੋਂ ਸਰਹੰਦ ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ ਪੁਰਾਣੇ ਜਿਹੜੇ 50 50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘਟੋ ਘਟਾ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਵੱਟੇ ਜਾ ਰਹੇ ਆ ਕੱਟੇ ਜਾ ਰਹੇ ਆ ਪਰ ਇਹ ਸੜਕ ਕੰਨੀ ਚੌੜੀ ਕਰਨੀ ਆ ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ ਕੁਝ ਕਾਨੂੰਨ ਹੁੰਦੇ ਨੇ ਉਸ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ ਕੁਝ ਗਾਈਡਲਾਈਨਾਂ ਹੁੰਦੀਆਂ ਨੇ ਹਦਾਇਤਾਂ ਹੁੰਦੀਆਂ ਨੇ ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ ਹੈ ਚਾਹੇ ਕੋਈ ਮੰਡੀ ਰੋਡ ਬਣਾ ਰਿਹਾ ਹੈ ਚਾਹੇ ਐਨਐਚਆਈ ਬਣਾ ਰਿਹਾ ਹੈ ਉਹਦੇ ਲਈ ਮੇਰੇ ਨਾਲ ਖੜੇ ਨੇ ਕਪਲ ਅਰੋੜਾ ਜੀ ਡਾਕਟਰ ਬਹਿਨ ਜੀ ਲੂੰਬਾ ਜੀ ਹਰਿੰਦਰ ਜੀ ਇਹ ਸਾਰੇ ਖੜੇ ਆ ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਹੈ ਪੀਏਸੀ ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ ਇਨਾਂ ਨੂੰ ਵੱਡਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ। ਤਾਂ ਐਨਜੀਟੀ ਨੇ ਸਰਕਾਰ ਨੂੰ ਨੋਟਸ ਕੀਤਾ ਆਰਡਰ ਕਰਕੇ ਨੋਟਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਵੈਰ ਕਰਨੀ ਆ ਰੁਖ ਰੁਖ ਲਾਉਣ ਦੀ ਖਾਤਰ ਜਿੰਨੇ ਤੁਸੀਂ ਰੁੱਖ ਪੱਟੋਗੇ ਉਹਨੇ ਨਾਲ ਬਰਾਬਰ ਜਿਵੇਂ ਇਨਕੁਆਇਰ ਕਰਕੇ ਉਹਨੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨਜੀਟੀ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰਨ ਲਓ 3-3 4-4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਗ ਕੇ ਪੱਟ ਕੇ ਦੂਜੇ ਥਾਂ ਲਾ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਜੇ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਸ ਤੋਂ ਖੋਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਨ੍ਹਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਸੋ ਅਗਲੀ ਜਿਹੜੀ ਗੱਲਬਾਤ ਆ ਮੈਂ ਕਪਲ ਰੂੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ ਪਿੱਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਤਰਖਤ ਵੱਢਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਤਰਖਤ ਵੱਡੇ ਹੋਏ ਹੋਏ ਸੀਗੇ ਪਲਸ 20000 ਛੋਟੇ ਦਰਖਤ ਤੇ ਝਾੜੀਆਂ ਇਹਨਾਂ ਨੂੰ ਇਹਨਾਂ ਦੇ ਵੱਡਣ ਤੇ ਹੁਕਮ ਜਾਰੀ ਕਰ ਦਿੱਤੇ ਕਿ ਅਸੀਂ ਸਰੰਦ ਪਟਿਆਲਾ ਰੋਡ ਨੂੰ ਚੋੜਾ ਕਰਨਾ ਹੈ ਇਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜੇ ਸਾਡੇ ਕੋਡ ਕਹਿੰਦੇ ਨੇ ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ ਉਹ ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਹੈ ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੋੜੀ ਕਰਨ ਦੇ ਨਾਲ ਨਾਲ ਜੇਕਰ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ ਉਹਦੇ ਲਈ ਕੁਝ ਕਾਨੂੰਨ ਬਨੇ ਹੋਏ ਨੇ ਜਿਹੜੇ ਇਹਨਾਂ ਲਈ ਫਾਲੋ ਕਰਨੇ ਬਹੁਤ ਜ਼ਰੂਰੀ ਨੇ ਪਰ ਇਹਨਾਂ ਨੇ ਸੜਕ ਐਂਡ ਟੂ ਐਂਡ ਮਤਲਬ ਆਸੇ ਪਾਸੇ ਕੋਈ ਜਗ੍ਹਾ ਨਹੀਂ ਬਚਨੀ ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ ਪਰ ਜਿਹੜੀ ਆਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਨੁਕਸਾਨ ਹੋਣਾ ਇੱਥੇ ਗੱਟੀਆਂ ਕਰਕੇ ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ ਦਰਖਤ ਲਗਾਏ ਜਾ ਸਕਣ ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵਧੇ ਜਾਂਦੇ ਨੇ ਉਹਦੇ ਲਈ ਜਿਹੜੀ ਫੋਰਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵਧੇ ਜਾਂਦੇ ਆ ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ ਯਾਨੀ ਕਿ ਜਿੱਥੇ ਫਤਿਹਗੜ੍ਹ ਸਾਹਿਬ ਜਿੱਥੇ ਕੀ ਜੰਗਲਾਤ ਦੀ ਜਗ੍ਹਾ ਸਿਰਫ 0.33% ਹੈ ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਸਾਰੇ ਪੰਜਾਬ ਤੋਂ ਹਾਂਜੀ ਸਾਰੇ ਪੰਜਾਬ ਤੋਂ ਉੱਥੇ ਹੋਰ ਘਟ ਜਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਦੀ ਲਾਵਾਂਗੇ ਜੰਗਲਾ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਨਾ ਟਾਈਮ ਦਿੱਤਾ ਜਵਾਬ ਦੇਣ ਦਾ ਜੇ 3 ਮਹੀਨੇ ਦਾ ਜੇ 2 ਮਹੀਨੇ ਦਾ ਟਾਈਮ ਮਿਲਿਆ ਹੋਣੀ ਤਾਂ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ ਸਤਿ ਸ਼੍ਰੀ ਅਕਾਲ ਜੀ ਸਸੀ ਗਾਲ ਜੀ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ ਨਾ ਅਸੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ ਤਾਕੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ ਚਾਹੇ ਡੈਮਾ ਦਾ ਪਾਣੀ ਆ ਚਾਹੇ ਸਤਲੁਜ ਦਾ ਪਾਣੀ ਆ ਚਾਹੇ ਦਰਿਆ ਚਾਹੇ ਸੂਏ ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸਣੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ ਚਾਹੇ ਕਲੋਨਾਈਜ਼ਰ ਹੈ ਚਾਹੇ ਵੱਡੇ ਵੱਡੇ ਠੇਕੇਦਾਰ ਹੈ ਵੀ ਸਾਡੇ ਕੋਲ ਆਜੋ ਹਿਸਾ ਪੱਤੀ ਬੰਨ ਲੈਨੇ ਆ ਜੋ ਮਰਜ਼ੀ ਕਰੋ ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਂ ਦਰਖਤਾਂ ਤੇ ਨਿਗਾਹ ਪੈ ਗਈ ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ ਜਿਵੇਂ ਦਰਿਆ ਤੇ ਪਾਣੀ ਤੇ ਅੱਖ ਕਰਦੇ ਆ ਵੀ ਆ ਸਾਰੇ ਦਰਖਤ ਜਿਵੇਂ আরাਵਲੀ ਚੱਕਿਆ ਗਿਆ ਸੀ ਨਾ ਜਦੋਂ ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ ਉਸੇ ਤਰੀਕੇ ਦੇ ਨਾਲ ਅਸੀਂ ਬਠੰਡੇ ਨੂੰ ਪਟਿਆਲਾ ਬਣਾਉਣਾ ਸੀ ਇਹਨਾਂ ਨੇ ਪਟਿਆਲੇ ਨੂੰ ਇਹ ਬਠੰਡਾ ਬਣਾਉਣ ਲੱਗੇ ਆ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜਿੱਦਣ ਸਾਡੇ ਦਰੱਖਤ ਜਾਂਦੇ ਲੱਗਣੇ ਆ ਪਰ ਜਿੱਦਣ ਤਫਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਣਾ ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆਜੋ ਵੀ ਤੁਹਾਡੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ दारू ਵਾਲੇ ਚੱਕਰ ਦੇ ਵਿੱਚ ਜੇਲ੍ਹ ਚ ਹੈ ਤੁਸੀਂ ਵੀ ਉਸੇ ਰਾਹ ਤੇ ਹੋ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਹੈ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਨੇ ਆ ਤਾਂ ਗਰਦਾਸਪੁਰ ਨੂੰ ਖਬਰ ਆ ਜਾਂਦੀ ਹੈ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਹੈ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਆ ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ ਨੋਟਿਸ ਹੁੰਨ ਦੇ ਬਾਵਜੂਦ ਵੀ ਨੋਟਿਸ ਹੁੰਨ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਸਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰਿਓ ਫੋਨ ਕੱਟ ਦਿੰਦੀ ਆ ਕਿੱਡੀ ਸ਼ਰਮ ਵਾਲੀ ਗੱਲ ਹੈ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੋਮੇ ਜਿਹੜੇ ਆ ਪੰਜਾਬ ਦੇ ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚੱਲਦੀ ਪਈ ਆ ਚਾਹੇ ਜ਼ਮੀਨ ਆ ਚਾਹੇ ਪਾਣੀ ਆ ਚਾਹੇ ਰੋਖਿਆ ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਵੇਖ ਸਕਦੇ ਹੋ 2 ਡਿਗਰੀ ਟੈਂਪਰੇਚਰ ਸਿੱਧਾ ਵਧਾਇਆ ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਇਸ ਸਾਲ ਐਦਕੀ ਰੈੱਡ ਚ ਹੈ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲ ਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਨਾ ਬਾਈ ਰਹੂਗੀ ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੇਗਾ ਇਹ ਜਿਹੜੀ ਤਰੱਕੀ ਹੈ ਇੱਕ ਲੋਕਾਂ ਨੇ ਸਾਨੂੰ ਇਥੋਂ ਬਹੁਤ ਸਾਨਿਆ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ ਲੁਧਿਆਣੇ ਆ ਜਾਓ ਸੜਕਾਂ ਜਿਹੜੀਆਂ ਭੀੜੀਆਂ ਸੀ 350 ਮਰਦੇ ਸੀ ਸਾਲ ਦੇ ਜਦੋਂ ਉਹਦੀਆਂ ਸੜਕਾਂ ਚੌੜੀਆਂ ਹੋਈਆਂ ਨੇ 500 ਤੋਂ ਉੱਤੇ ਐ ਅੰਕੜਾ ਇਹ ਪੰਜਾਬ ਸਰਕਾਰ ਦਾ ਆਕੜਾ ਆ ਸਪੀਡ ਵੱਧਦੀ ਐ ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ ਜੇ ਕਟੜੇ ਤੋਂ ਜੰਮੂ ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨ ਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ ਜਾਮਨਗਰ ਤੋਂ ਅਮਰਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਆ ਵੀ 1.5 ਸਾਲ ਚ ਬਣ ਜਾਣੀ ਆ ਆ 40 50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ। ਕਿਉਂ ਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ। ਆ 22000 ਦਰਖਤਾਂ ਤੇ ਅੱਖ ਸੀ। ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕੇ ਦੇਖ ਗਿਆ ਉਹਣਾ ਵੀ ਸਬਜ਼ ਬਾਗ ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਸ ਟੇਕ ਤੇ ਗਏ ਹੋਇਆ ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ। ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਐ ਇੰਨੇ ਹੀ ਕਹਿੰਦਾ ਹੋਇਆ ਧੰਨਵਾਦ। ਭਾਈਕੇ ਜੀ ਦਾ ਖਾਲਸਾ ਭਾਈਕੇ ਜੀ ਦੇ ਫਤਿਹ ਅੱਜ ਇੱਥੇ ਆਉਣ ਤੇ ਅਸੀਂ ਆਏ ਆ ਕੁਝ ਪਿੰਡਾਂ ਤੋਂ ਨੌਜਵਾਨ ਆਏ ਆ ਅ ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹਾ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ ਇੱਕੋ ਹੀ ਹੈ ਡੀ ਐਫਓ ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਆ ਸੀਗਾ ਭਾਈਕੇ ਜੀ ਦੀ ਬੀਬੀ ਹਿੰਦੀ ਬੋਲਦੀ ਹੈ ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣਿਆਂ ਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਪੰਜਾਬ ਦੇ ਰੁੱਖਾਂ ਦੀ ਕਟਾਈ ਬੜਾਈ ਦੱਬ ਦਿਓ ਕਿੱਲੀ ਤਾਂ ਉਹਦੇ ਨਾਲ ਗੱਲ ਕੀਤੀ ਵੀ ਸੋਨੂੰ ਨੋਟਿਸ ਹੋਇਆ ਜੀ ਤਾ ਕਿ ਸਾਡੇ ਕੋਲ ਤਾਂ ਪਹੁੰਚਿਆ ਨਹੀਂ ਹਾਲਾਂਕਿ ਕਪਲਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਆ ਵੀ ਆ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਾਤ ਨਾ ਕੱਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਇੱਥੇ ਕਿਹੜਾ ਕਾਨੂੰਨ ਸਭ ਉੜਾ ਦਿੰਦੇ ਆ ਕਾਨੂੰਨ ਧੀਆਂ ੜਾ ਦਿੰਦੇ ਨੇ ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ ਮੰਗਲਵਾਰ ਨਹੀਂ ਬਰਸੋਂ ਜਣ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ ਆਨਪੁਰਾ ਨਹੀਂ ਜੀ ਆਦਮਪੁਰ ਅਸੀਂ ਪਹੁੰਚ ਰਹੇ ਹਾਂ ਸਾਰੀ ਸਾਡੀ ਟੀਮ ਪਹੁੰਚ ਰਹੀ ਆ ਮੈਂ ਅਪੀਲ ਕਰਦਾ ਫਤਿਹਗੜ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ ਇਹ ਸੋਡੇ ਦੀ ਛਾਵਾ ਦਿੰਦੇ ਨੇ ਇਹ ਸੋਡੇ ਲਈ ਆਕਸੀਜਨ ਦਿੰਦੇ ਨੇ ਮੀਂਹ ਪਾਉਂਦੇ ਨੇ ਜਦੋਂ ਅਸੀਂ ਤੁਸੀਂ ਜਾਣਨਾ ਪਟਿਆਲਾ ਸਰਹੰਦ ਨੂੰ ਤੇ ਸੋਨੂ ਜਦੋਂ ਗਰਮੀ ਦੇ ਵਿੱਚ ਵੀ ਅਸੀਂ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ ਥੱਲੇ ਆਉਨੇ ਉਹ ਸਾਰੀ ਛੜਦੇ ਸ਼ਾਈ ਸ਼ਾ ਐ ਰੁੰਡ ਰੁੰਡ ਬਣਾ ਦਿੰਦੇ ਜਿਵੇਂ ਉਹ ਬੀਕਾ ਨੇਰਦੂ ਬਲੇ ਫਿਰਦੇ ਹੁੰਨੇ ਆ ਤੇ ਲੱਗਣਾ ਵੀ ਇੱਕ ਦਰਾਹਤ ਨਹੀਂ ਤੇ ਸੋਨੂ ਪੀਲ ਆ ਬਾਈ ਹੁਣ ਇਹ ਕਹਣਗੇ ਸੜਕਾਂ ਨਹੀਂ ਚੌੜੀਆਂ ਯਾਰ ਕਰ ਲੈਣਾ ਸੀ ਬਾਰ ਬਾਰ ਇਹ ਗੱਲ ਕਰਦੇ ਆ ਸੜਕਾਂ ਦਾ ਕੋਈ ਵਿਰੋਧੀ ਨਹੀਂ ਕਰ ਲੋ ਸੜਕਾਂ ਚੌੜੀਆਂ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਐਕੁਆਇਰ ਕਰਕੇ ਰੁੱਖ ਲਾਓ ਛੋਟੇ ਰੁੱਖਾਂ ਨੂੰ ਪੱਟ ਕੇ ਜਿਹਨੇ ਗੱਲ ਕੀਤੀ ਕਹਿੰਦੇ ਨੇ ਪੁਆਇੰਟ 0.32 0.32 ਜਿਹੜੇ ਪੰਜਾਬ ਦੇ ਸਭ ਤੋਂ ਘੱਟ ਦੇ ਰੁੱਖ ਨੇ ਕਿਤੇ ਫਫਾਦੇਗੜ ਸਾਹਿਬ ਜ਼ਿਲ੍ਹੇ ਚ ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋਕ ਕੇ ਲਾਓ ਕਿਤੇ ਸੋ ਅਸੀਂ ਇਹ ਚੇਤਾਵਨੀ ਆ ਸਰਕਾਰ ਨੂੰ ਤੇ ਠੇਕੇਦਾਰ ਨੂੰ ਵੀ ਫੋਨ ਕਰਤਾ ਵੀ ਭਾਈ ਇਹ ਦਰਾਤ ਨਾ ਪੜਦੀ 500 ਹੀ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਘੂ ਘੂ ਕਰਦੇ ਕੋਈ ਪ੍ਰਵਾਹ ਨਹੀਂ ਇਹਨਾਂ ਨੂੰ ਆ ਨੰਗੇ ਲੈ ਪਤਾ ਨਹੀਂ ਕਿਹੜਾ ਮੰਤਰੀ ਹੁੰਦਾ ਕੌਣ ਆਇਆ ਇਹਨਾਂ ਨੂੰ ਲੋਕ ਵੀ ਉਹ ਜਿਹਾਂ ਭੰਤ ਕਹਿੰਦਾ ਹੁੰਦਾ ਸੀ ਨਾ ਕੂ ਕੂ ਕਰਦੇ ਨਾ ਤਾਂ ਲੋਕ ਕੀੜੇ ਮਕੌੜੇ ਲੱਗਦੇ ਆ ਖੜੇ ਸੋਡੇ ਐ ਖੜੇ 100 ਬੰਦਾ ਕੀੜਾ ਮਕੌੜਾ ਹੀ ਲੱਗਦਾ ਇਹ ਤਾਂ ਉਦੋਂ ਹੀ ਆਉਂਦਿਆ ਧਰਤੀ ਤੇ ਜਦੋਂ ਵੋਟਾਂ ਆ ਜਾਂਦੀਆਂ ਨੇ ਸੋ ਭਾਈ ਬੇਨਤੀ ਐ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰਾ ਇਹ ਸੋਡੇ ਸੋੜਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ ਆਓ ਯਾਰ ਆਪਾਂ 25 26 ਹਜ਼ਾਰ ਰੁੱਖ ਦਾ ਕਤਲ ਹੋਣਾ ਜਿਹੜੇ ਡਾਰਲੀਆਂ ਬਰੋਟੇ ਪਿੱਪਲ ਨਿੰਮ ਕਿੱਕਰਾਂ ਬਹੁਤ ਪੁਰਾਣੇ ਦਰੱਖਤ ਸਾਡੇ ਖੜੇ ਆ ਵੱਢਦੇ ਨੇ ਇਹਨਾਂ ਨੇ ਜਾ ਪੁੱਟ ਕੇ ਹੰਬੜਾ ਮਾਰ ਗਏ ਤਾਂ ਰੁਕ ਵੀ ਜਾਣਗੇ ਉਹ ਕੋਈ ਹੱਲ ਕਰਨਗੇ ਚਾਹੇ ਪਾਸੇ ਕੁਇਰ ਕਰਕੇ ਚਾਹੇ ਇੱਕ ਪਾਸਾ ਵੱਢਣ ਆਹ ਤਰ੍ਹਾਂ ਤੇ ਕਈ ਸੜਕਾਂ ਚੌੜੀਆਂ ਹੋਊਗਾ ਉਹਨਾਂ ਨੇ ਇੱਕ ਪਾਸੇ ਵੱਢ ਲਏ ਉਧਰ ਜ਼ਮੀਨ ਕੁਇਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨੇ ਬਚਾ ਲਏ ਕਿ ਦੋਨੇ ਪਾਸੇ ਵੱਢੀ ਜਾਂਦੇ ਆ ਸੋ ਪਰਸੋਂ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਹੋਨੇ ਸਾਰੇ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਭਾਈ ਜ਼ਿਲ੍ਹਾ ਪਟਿਆਲ ਦੇ ਬੰਦੇਗਰ ਸਾਹਿਬ ਤੋਂ ਪਹੁੰਚੋ ਵਾਇ ਗੁਰਜੀ ਦੇ ਨੰਦ ਸਾਹਿਬ ਵਾਇ ਗੁਰਜੀ ਦੀ ਬੋਲੀ ਠੇਕਦਾਰਾਂ ਨੂੰ ਕਹਿਣਾ ਚਾਹੁੰਦੇ ਭਰਾਵੋ ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਇਥੋਂ ਕੋਈ ਰੁੱਖ ਕੱਟਿਆ-ਵੱਡਿਆ ਨਾ ਜਾਵੇ। ਜੀ ਲੱਖੇ ਜੀ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਪਟਿਆਲਾ ਸਰਹੰਦ ਰੋਡ ਤੇ ਦੋਸਤੋ ਜੋ ਇਹ 25000 ਰੁੱਖ ਸਰਕਾਰ ਕੱਟਣ ਜਾ ਰਹੀ ਹੈ ਰੋਡ ਨੂੰ ਚੌੜਾ ਕਰਨ ਦੇ ਲਈ ਜੋ ਵੀ ਦੋਸਤੋ ਇਸ ਮਸਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਾਰ ਬਾਰ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲੀ ਘੰਟੀ নোਟੀਫਿਕੇਸ਼ਨ ਆਲ ਦੀ ਜਰੂਰ ਕਰਦੇ ਹੋ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ